ਸਵਾਗਤ ਹੈ ਜੀ ਇੱਕ ਹੋਰ ਕਹਾਣੀ ਵਿੱਚ। ਮੈਨੂੰ ਤਿੰਨ ਸਾਲ ਵੀ ਨਹੀਂ ਹੋਏ ਸੀ ਮੇਰੇ ਜੱਦੀ ਸ਼ਹਿਰ ਪੂਨੇ ਵਿੱਚ ਤਬਾਦਲਾ ਹੋਏ ਕਿ ਫਿਰ ਤਬਾਦਲਾ ਹੋ ਗਿਆ, ਉਹ ਵੀ ਝਾਰਖੰਡ ਦੀ ਸਰਹੱਦ ਦੇ ਨੇੜੇ ਇੱਕ ਕਬੀਲੇ ਵਾਲੇ ਖੇਤਰ ਵਿੱਚ। ਭਾਵੇਂ ਸਰਕਾਰ ਵੱਲੋਂ ਹਰ ਤਰ੍ਹਾਂ ਦੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਹਨ, ਪਰ ਪਰਿਵਾਰ ਦੀ ਵੀ ਇੱਕ ਆਪਣੀ ਹੀ ਜ਼ਿੰਮੇਵਾਰੀ ਹੁੰਦੀ ਹੈ। ਸਾਰੀਆਂ ਚੀਜ਼ਾਂ ਮੁਹੱਈਆ ਹੋਣ ਦੇ ਬਾਵਜੂਦ ਵੀ ਮੇਰੀ ਮਜਬੂਰੀ ਸੀ ਕਿ ਮੈਂ ਪਤਨੀ ਅਨੂ ਤੇ ਬੱਚਿਆਂ ਨੂੰ ਆਪਣੇ ਨਾਲ ਨਹੀਂ ਲਿਜਾ ਸਕਦਾ ਸੀ, ਕਿਉਂਕਿ ਬੱਚਿਆਂ ਦੀ ਪੜ੍ਹਾਈ ਕਰਕੇ ਮੇਰੀ ਪਤਨੀ ਨੂੰ ਉਹਨਾਂ ਦੇ ਨਾਲ ਪੂਨੇ ਹੀ ਰਹਿਣਾ ਪਿਆ ਸੀ। ਹੁਣ ਮੇਰੇ ਲਈ ਮਹੀਨੇ ਵਿੱਚ ਇੱਕ ਜਾਂ ਦੋ ਵਾਰ ਹੀ ਪੂਨੇ ਆਉਣਾ ਸੰਭਵ ਹੋਵੇਗਾ। ਅਸੀਂ ਦੋਵੇਂ ਪਤੀ ਪਤਨੀ ਬਿਨਾਂ ਕੁਝ ਕਹੇ ਇਹ ਗੱਲ ਸਮਝ ਗਏ ਸੀ। ਉੱਥੇ ਪਹੁੰਚਦੇ ਹੀ ਰਮੇਸ਼ ਨੇ ਗਰਮ ਚਾਹ ਨਾਲ ਮੇਰਾ ਸਵਾਗਤ ਕੀਤਾ। ਰਮੇਸ਼ ਮੇਰਾ ਸਹਾਇਕ ਹੋਣ ਤੋਂ ਇਲਾਵਾ ਬੰਗਲੇ ਦਾ ਚੌਕੀਦਾਰ ਤੇ ਮਾਲੀ ਸਭ ਕੁਝ ਸੀ। ਰਮੇਸ਼ ਆਪਣੀ ਪਤਨੀ ਮੀਨਾ ਨਾਲ ਬੰਗਲੇ ਦੇ ਪਿੱਛੇ ਬਣੇ ਕੁਆਟਰ 'ਚ ਰਹਿੰਦਾ ਸੀ। ਚਾਹ ਸੱਚਮੁੱਚ ਹੀ ਬਹੁਤ ਵਧੀਆ ਸੀ। ਚਾਹ ਪੀਂਦਿਆਂ ਹੀ ਮੈਂ ਕਿਹਾ, ਤੈਨੂੰ ਦੇਖ ਕੇ ਲੱਗਦਾ ਨਹੀਂ ਕਿ ਇਹ ਚਾਹ ਤੂੰ ਬਣਾਈ ਹੈ। ਤੁਸੀਂ ਠੀਕ ਕਿਹਾ ਸਰ, ਇਹ ਚਾਹ ਮੈਂ ਨਹੀਂ, ਮੇਰੀ ਪਤਨੀ ਨੇ ਬਣਾਈ ਹੈ। ਰਮੇਸ਼ ਆਪਣੇ ਦੰਦ ਕੱਢ ਕੇ ਹੱਸ ਪਿਆ। ਇੱਥੇ ਖਾਣੇ ਦਾ ਕੀ ਪ੍ਰਬੰਧ ਹੈ? ਮੈਂ ਪੁੱਛਿਆ। ਇੱਥੇ ਨੇੜੇ ਹੀ ਬਹੁਤ ਸਾਰੇ ਢਾਬੇ ਹਨ, ਤੁਹਾਨੂੰ ਖਾਣਾ ਮਿਲ ਜਾਵੇਗਾ। ਜੇ ਤੁਸੀਂ ਹੋਰ ਵੀ ਵਧੀਆ ਖਾਣਾ ਚਾਹੁੰਦੇ ਹੋ ਤਾਂ ਤੁਹਾਨੂੰ ਸ਼ਹਿਰ ਦੇ ਅੰਦਰ ਜਾਣਾ ਪਵੇਗਾ, ਰਮੇਸ਼ ਨੇ ਆਪਣੀ ਜਾਣਕਾਰੀ ਅਨੁਸਾਰ ਦੱਸਿਆ। ਮੈਂ ਪੁੱਛਿਆ ਕਿ ਇੱਥੇ ਬੰਗਲੇ ਵਿੱਚ ਆਉਣ ਵਾਲਾ ਕੋਈ ਰਸੋਈਆ ਜਾਂ ਨੌਕਰਾਣੀ ਨਹੀਂ ਹੈ? ਸਰ, ਮੈਂ ਤੁਹਾਨੂੰ ਪੁੱਛ ਕੇ ਦੱਸਾਂਗਾ। ਇਹ ਕਹਿ ਕੇ ਰਮੇਸ਼ ਚਾਹ ਦਾ ਕੱਪ ਚੁੱਕਣ ਲੱਗਾ। ਇਹ ਹਰਾ ਭਰਾ ਕਬੀਲਿਆਂ ਵਾਲਾ ਇਲਾਕਾ ਸੀ। ਮੈਨੂੰ ਇੱਥੋਂ ਦੇ ਲੋਕ ਵੀ ਬਹੁਤ ਸਿੱਧੇ ਸਾਦੇ ਤੇ ਆਪਣੇ ਕੰਮ ਵਿੱਚ ਹੀ ਧਿਆਨ ਰੱਖਣ ਵਾਲੇ ਲੱਗੇ। ਮੇਰਾ ਸਰਕਾਰੀ ਬੰਗਲਾ ਅੰਦਰੋਂ ਬਹੁਤ ਵੱਡਾ ਤੇ ਆਲੀਸ਼ਾਨ ਸੀ। ਮੈਨੂੰ ਇਹ ਬੰਗਲਾ ਬਹੁਤ ਪਸੰਦ ਆਇਆ, ਜੋ ਹਰ ਪਾਸਿਓਂ ਖੁੱਲ੍ਹਾ ਸੀ ਤੇ ਇੱਕ ਬੈੱਡਰੂਮ ਵਿੱਚ ਏਸੀ ਵੀ ਲੱਗਾ ਸੀ। ਮੈਂ ਆਪਣਾ ਬੈਗ ਬੈੱਡਰੂਮ ਵਿੱਚ ਰੱਖਿਆ ਤੇ ਨਹਾਉਣ ਦੀ ਤਿਆਰੀ ਕਰਨ ਲੱਗਾ। ਦਫ਼ਤਰ ਦਾ ਸਮਾਂ ਹੋ ਰਿਹਾ ਸੀ। ਮੈਂ ਸੋਚ ਰਿਹਾ ਸੀ ਕਿ ਹੁਣ ਨਾਸ਼ਤਾ ਕਿਸ ਦਾ ਕਰਾਂ। ਹੁਣ ਤਾਂ ਮੇਰੇ ਕੋਲ ਮੈਗੀ ਬਣਾਉਣ ਦਾ ਸਮਾਂ ਵੀ ਨਹੀਂ ਸੀ। ਮੈਂ ਪਹਿਲੇ ਹੀ ਦਿਨ ਦੇਰ ਨਾਲ ਨਹੀਂ ਜਾਣਾ ਚਾਹੁੰਦਾ ਸੀ। ਇਹ ਸੋਚ ਕੇ ਕਿ ਮੈਂ ਉੱਥੇ ਹੀ ਕੁਝ ਖਾ ਲਵਾਂਗਾ, ਮੈਂ ਤਿਆਰ ਹੋ ਕੇ ਬਾਹਰ ਆ ਕੇ ਦੇਖਿਆ ਤਾਂ ਟੇਬਲ ਤੇ ਰੱਖੇ ਡੱਬੇ ਵਿੱਚ ਨਾਸ਼ਤਾ ਢੱਕਿਆ ਹੋਇਆ ਦੇਖਿਆ। ਜਦੋਂ ਢੱਕਣ ਚੁੱਕਿਆ ਤਾਂ ਕੜ੍ਹੀ ਪੱਤੇ ਨਾਲ ਸਜੇ ਗਰਮ ਪੋਹੇ ਦੀ ਮਹਿਕ ਸਾਰੇ ਘਰ ਵਿੱਚ ਫੈਲ ਗਈ। ਮੇਰੇ ਮੂੰਹ ਵਿੱਚ ਪਾਣੀ ਆ ਗਿਆ। ਮੈਂ ਤੁਰੰਤ ਉਸ ਨੂੰ ਪਲੇਟ ਵਿੱਚ ਪਾ ਲਿਆ। ਜਦੋਂ ਮੈਂ ਉਸ ਨੂੰ ਖਾਧਾ, ਸਵਾਦ ਸੱਚਮੁੱਚ ਅਦਭੁਤ ਸੀ। ਪਰ ਤਾਰੀਫ਼ ਸੁਣਨ ਵਾਲਾ ਉੱਥੇ ਕੋਈ ਨਹੀਂ, ਰਮੇਸ਼ ਵੀ ਨਹੀਂ ਸੀ। ਸ਼ਾਮ ਨੂੰ ਘਰ ਪਰਤਣ ਤੋਂ ਬਾਅਦ ਮੈਂ ਆਪਣੀ ਪਤਨੀ ਨਾਲ ਫੋਨ ਤੇ ਗੱਲ ਕਰ ਰਿਹਾ ਸੀ ਕਿ ਚੀਕਣ ਦੀ ਆਵਾਜ਼ ਨੇ ਮੈਨੂੰ ਹੈਰਾਨ ਕਰ ਦਿੱਤਾ। ਮੈਂ ਬਾਅਦ ਵਿੱਚ ਗੱਲ ਕਰਾਂਗਾ, ਅਨੂ ਨੂੰ ਕਹਿ ਕੇ ਫੋਨ ਕੱਟ ਦਿੱਤਾ ਤੇ ਜਿਸ ਪਾਸੇ ਤੋਂ ਆਵਾਜ਼ ਆਈ ਚਲਾ ਗਿਆ ਸੀ। ਕੁਆਟਰ ਤੋਂ ਆਵਾਜ਼ ਆ ਰਹੀ ਹੈ, ਤਾਂ ਕੀ ਰਮੇਸ਼ ਆਪਣੀ ਪਤਨੀ ਨੂੰ ਕੁੱਟ ਰਿਹਾ ਹੈ? ਮੈਂ ਕੁਝ ਦੇਰ ਉੱਥੇ ਖੜ੍ਹਾ ਸੋਚਦਾ ਰਿਹਾ।
ਹੌਲੀ ਹੁੰਦੀ ਹੁੰਦੀ ਸਿਸਕੀਆਂ ਬੰਦ ਹੋ ਕੇ ਰੁਕ ਗਈਆਂ ਤਾਂ ਮੈਂ ਬੰਗਲੇ ਵੱਲ ਵਾਪਸ ਮੁੜ ਆਇਆ। ਸਵੇਰੇ ਉੱਠ ਕੇ ਮੈਂ ਸੈਰ ਕਰਨ ਲਈ ਬੰਗਲੇ ਦੇ ਬਗੀਚੇ ਵਿੱਚ ਘੁੰਮ ਰਿਹਾ ਸੀ, ਪਰ ਮੇਰੀ ਨਜ਼ਰ ਕੁਆਟਰ ਵੱਲ ਹੀ ਲੱਗੀ ਹੋਈ ਸੀ। ਉਦੋਂ ਹੀ ਮੈਂ ਰਮੇਸ਼ ਨੂੰ ਆਉਂਦਾ ਹੋਇਆ ਦੇਖਿਆ। ਰਮੇਸ਼ ਨੇ ਆਉਂਦਿਆਂ ਹੀ ਆਖਿਆ, ਸਰ, ਤੁਸੀਂ ਕਿੰਨੇ ਪੈਸੇ ਦੇਵੋਗੇ ਨਾਸ਼ਤਾ ਤੇ ਦੋ ਸਮੇਂ ਦਾ ਖਾਣਾ ਬਣਾਉਣ ਲਈ? ਉਸਨੇ ਆਪਣੀ ਗੱਲ ਰੱਖੀ। ਮੈਂ ਕਿਹਾ, ਪੈਸਿਆਂ ਦੀ ਚਿੰਤਾ ਨਾ ਕਰੋ, ਬਸ ਚਾਹ ਨਾਸ਼ਤਾ ਤੇ ਖਾਣਾ ਬਿਲਕੁਲ ਉਸੇ ਤਰ੍ਹਾਂ ਹੋਣਾ ਚਾਹੀਦਾ ਹੈ ਜਿਵੇਂ ਕੱਲ੍ਹ ਸਵੇਰ ਦਾ ਸੀ। ਰਮੇਸ਼ ਬੋਲਿਆ, ਸਰ, ਇਸ ਦਾ ਸਿੱਧਾ ਹਿਸਾਬ ਹੈ, ਤਿੰਨ ਟਾਈਮ ਦਾ ਖਾਣਾ ਤੇ ਤਿੰਨ ਹਜ਼ਾਰ ਰੁਪਏ ਲੱਗਣਗੇ। ਮੈਂ ਕਿਹਾ, ਮੈਂ ਸਹਿਮਤ ਹਾਂ, ਪਰ ਕੌਣ ਹੈ ਤੇ ਕਦੋਂ ਤੋਂ ਸ਼ੁਰੂ ਕਰੇਗਾ ਜਾਂ ਫਿਰ ਕਰੇਗੀ? ਉਹ ਸਰ, ਹੋਰ ਕੌਣ, ਮੀਨਾ ਹੈ ਨਾ, ਉਹ ਬਣਾ ਦੇਵੇਗੀ ਅੱਜ ਤੋਂ ਤੇ ਹੁਣੇ ਹੀ। ਮੈਂ ਉਸ ਨੂੰ ਭੇਜਦਾ ਹਾਂ। ਇਹ ਕਹਿ ਕੇ ਰਮੇਸ਼ ਨੇ ਚਾਹ ਦਾ ਕੱਪ ਚੁੱਕਿਆ ਤੇ ਮੀਨਾ ਨੂੰ ਬੁਲਾਉਣ ਚਲਾ ਗਿਆ। ਜਿਵੇਂ ਹੀ ਮੀਨਾ ਆਈ, ਉਸਨੇ ਆਪਣੇ ਕੋਮਲ ਹੱਥਾਂ ਨਾਲ ਰਸੋਈ ਦੀ ਕਮਾਨ ਸੰਭਾਲ ਲਈ। ਭਾਵੇਂ ਮੈਂ ਉਸਦਾ ਚਿਹਰਾ ਨਹੀਂ ਦੇਖਿਆ ਸੀ, ਕਿਉਂਕਿ ਉਹ ਮੇਰੇ ਸਾਹਮਣੇ ਆਪਣਾ ਘੁੰਡ ਕੱਢ ਕੇ ਰੱਖਦੀ ਸੀ, ਪਰ ਉਸਦੇ ਕੱਦ ਤੇ ਸਰੀਰ ਦੇ ਕਾਰਨ ਉਹ ਰਮੇਸ਼ ਨਾਲੋਂ ਬਹੁਤ ਛੋਟੀ ਉਮਰ ਦੀ ਜਾਪਦੀ ਸੀ। ਰਮੇਸ਼ ਆਪਣੇ ਘਰ ਤੋਂ ਸਵੇਰ ਦੀ ਚਾਹ ਲੈ ਕੇ ਆਉਂਦਾ ਸੀ। ਉਸ ਤੋਂ ਬਾਅਦ ਮੀਨਾ ਮੇਰਾ ਟਿਫਨ ਪੈਕ ਕਰਕੇ ਮੇਜ਼ 'ਤੇ ਮੇਰਾ ਚਾਹ ਨਾਸ਼ਤਾ ਲਗਾ ਦਿੰਦੀ ਸੀ। ਮੇਰੇ ਦਫ਼ਤਰ ਤੋਂ ਵਾਪਸ ਆਉਣ ਤੋਂ ਪਹਿਲਾਂ ਹੀ ਰਾਤ ਦਾ ਖਾਣਾ ਤਿਆਰ ਕਰਕੇ ਮੀਨਾ ਉਸ ਨੂੰ ਹੋਟਕੇਸ ਵਿੱਚ ਪਾ ਕੇ ਰੱਖ ਦਿੰਦੀ ਸੀ। ਮੈਂ ਉਸ ਨੂੰ ਆਪਣੇ ਘਰ ਦੀ ਚਾਬੀ ਦਿੱਤੀ ਹੋਈ ਸੀ। ਅਜੇ ਚਾਰ ਪੰਜ ਦਿਨ ਹੀ ਹੋਏ ਸੀ ਕਿ ਮੈਂ ਫਿਰ ਕੁਆਟਰ ਤੋਂ ਚੀਕਾਂ ਦੀ ਆਵਾਜ਼ ਸੁਣੀ। ਮੈਂ ਜਾਣ ਲੱਗਾ, ਪਰ ਫਿਰ ਇਹ ਸੋਚ ਕੇ ਰੁਕ ਗਿਆ ਕਿ ਇਹ ਪਤੀ ਪਤਨੀ ਦਾ ਆਪਸੀ ਮਾਮਲਾ ਹੈ। ਅਗਲੇ ਦਿਨ ਮੈਂ ਦੇਖਿਆ ਕਿ ਮੀਨਾ ਲੰਗੜਾ ਕੇ ਤੁਰ ਰਹੀ ਸੀ। ਮੈਂ ਪੁੱਛਿਆ ਵੀ, ਪਰ ਮੀਨਾ ਨੇ ਕੋਈ ਜਵਾਬ ਨਾ ਦਿੱਤਾ। ਚਾਰ ਦਿਨਾਂ ਬਾਅਦ ਫਿਰ ਉਹੀ ਗੱਲ ਦੁਬਾਰਾ ਹੋਈ। ਇਸ ਵਾਰ ਜਦੋਂ ਮੈਂ ਮੀਨਾ ਦੇ ਹੱਥ ਤੇ ਸੱਟ ਦੇ ਨਿਸ਼ਾਨ ਦੇਖੇ ਤਾਂ ਮੈਂ ਆਪਣੇ ਆਪ ਤੇ ਕਾਬੂ ਨਾ ਰੱਖ ਸਕਿਆ। ਮੈਂ ਮੀਨਾ ਦਾ ਹੱਥ ਫੜਿਆ ਜਦੋਂ ਉਹ ਖਾਣਾ ਬਣਾ ਰਹੀ ਸੀ ਤੇ ਉਸ ਦੇ ਜ਼ਖਮ ਤੇ ਕਰੀਮ ਲਗਾ ਦਿੱਤੀ। ਮੀਨਾ ਦਰਦ ਨਾਲ ਰੋਣ ਲੱਗੀ। ਮੈਂ ਨਜ਼ਰ ਉਠਾ ਕੇ ਪਹਿਲੀ ਵਾਰ ਮੀਨਾ ਦਾ ਚਿਹਰਾ ਦੇਖਿਆ। ਕਿੰਨਾ ਸੋਹਣਾ, ਕਿੰਨਾ ਮਾਸੂਮ। ਮੇਰੀ ਨਜ਼ਰ ਮਿਲਦਿਆਂ ਹੀ ਮੀਨਾ ਨੇ ਅੱਖਾਂ ਨੀਵੀਆਂ ਕਰ ਲਈਆਂ। ਹੁਣ ਤਾਂ ਅਕਸਰ ਹੀ ਅਜਿਹਾ ਹੋਣ ਲੱਗਾ। ਰਮੇਸ਼ ਸ਼ਰਾਬ ਪੀ ਕੇ ਮੀਨਾ ਦੀ ਕੁੱਟਮਾਰ ਕਰਦਾ ਸੀ। ਮੀਨਾ ਰਮੇਸ਼ ਦੀ ਦੂਜੀ ਪਤਨੀ ਸੀ। ਉਹ ਬਹੁਤ ਜ਼ਿਆਦਾ ਸ਼ਰਾਬ ਪੀਂਦਾ ਸੀ ਤੇ ਮੀਨਾ ਨਾਲ ਸਰੀਰਕ ਰਿਸ਼ਤਾ ਬਣਾਉਣ ਦੀ ਕੋਸ਼ਿਸ਼ ਕਰਦਾ ਸੀ। ਜਦੋਂ ਉਹ ਸਫਲ ਹੁੰਦਾ ਤਾਂ ਉਹ ਆਪਣਾ ਸਾਰਾ ਗੁੱਸਾ ਉਸ 'ਤੇ ਕੱਢਦਾ ਸੀ, ਜਿਵੇਂ ਕਿ ਇਹ ਹੀ ਮਰਦਾਨਗੀ ਦੀ ਨਿਸ਼ਾਨੀ ਹੋਵੇ। ਮੀਨਾ ਦੇ ਜ਼ਖਮ ਮੈਂ ਦੇਖ ਨਹੀਂ ਸਕਦਾ ਸੀ, ਪਰ ਮੇਰੇ ਕੋਲ ਮੂਕ ਦਰਸ਼ਕ ਬਣਨ ਤੋਂ ਬਿਨਾਂ ਕੋਈ ਚਾਰਾ ਨਹੀਂ ਸੀ। ਉਹ ਸੱਟਾਂ ਖਾਂਦੀ ਰਹੀ ਤੇ ਮੈਂ ਉਹਨਾਂ 'ਤੇ ਕਰੀਮ ਲਾਉਂਦਾ ਰਿਹਾ। ਇੱਕ ਦਰਦਨਾਕ ਰਿਸ਼ਤਾ ਬਣ ਗਿਆ ਸੀ ਸਾਡੇ ਦੋਵਾਂ ਦੇ ਵਿਚਕਾਰ। ਹੌਲੀ-ਹੌਲੀ ਮੀਨਾ ਮੇਰੇ ਸਾਹਮਣੇ ਖੁੱਲ੍ਹਣ ਲੱਗੀ ਸੀ। ਹੁਣ ਉਹ ਆਪ ਹੀ ਦਵਾਈ ਲਗਾਉਣ ਲਈ ਆਪਣਾ ਹੱਥ ਅੱਗੇ ਕਰ ਦਿੰਦੀ ਸੀ।
ਕਈ ਵਾਰ ਉਹ ਪਰਿਵਾਰਕ ਮਾਮਲਿਆਂ ਬਾਰੇ ਵੀ ਗੱਲ ਕਰ ਲੈਂਦੀ ਸੀ। ਮੇਰੀ ਪਸੰਦ ਨਾਪਸੰਦ ਪੁੱਛ ਕੇ ਉਸਨੇ ਖਾਣਾ ਬਣਾਉਣਾ ਸ਼ੁਰੂ ਕਰ ਦਿੱਤਾ ਸੀ। ਸਾਡੇ ਦਿਲ ਕਿਸੇ ਅਣਦੇਖੇ ਧਾਗੇ ਨਾਲ ਬੱਝਣ ਲੱਗੇ ਸੀ। ਜਦੋਂ ਮੈਂ ਦੋ ਮਹੀਨਿਆਂ ਬਾਅਦ ਘਰ ਗਿਆ ਤਾਂ ਉੱਥੋਂ ਵਾਪਸ ਆਉਂਦੇ ਸਮੇਂ ਮੈਂ ਮੀਨਾ ਲਈ ਇੱਕ ਲਾਲ ਰੰਗ ਦੀ ਸਾੜ੍ਹੀ ਖਰੀਦ ਲਈ। ਮੀਨਾ ਸਾੜ੍ਹੀ ਵੇਖ ਕੇ ਖੁਸ਼ ਹੋ ਗਈ। ਅਗਲੇ ਦਿਨ ਮੀਨਾ ਉਹ ਸਾੜ੍ਹੀ ਪਾ ਕੇ ਆਈ ਤਾਂ ਮੈਂ ਉਸ ਨੂੰ ਦੇਖਦਾ ਹੀ ਰਹਿ ਗਿਆ। ਉਹ ਬਹੁਤ ਖੂਬਸੂਰਤ ਲੱਗ ਰਹੀ ਸੀ। ਮੈਨੂੰ ਆਪਣੇ ਵੱਲ ਇਸ ਤਰ੍ਹਾਂ ਘੂਰਦਾ ਦੇਖ ਕੇ ਮੀਨਾ ਸ਼ਰਮਾ ਗਈ। ਇੰਜ ਲੱਗਦਾ ਸੀ ਜਿਵੇਂ ਸਮਾਂ ਸਾਡੇ ਹੱਥੋਂ ਰੇਤ ਵਾਂਗ ਖਿਸਕ ਰਿਹਾ ਹੋਵੇ। ਰੋਜ਼ ਸਵੇਰੇ ਮੈਂ ਮੀਨਾ ਦੀ ਉਡੀਕ ਕਰਨ ਲੱਗ ਪਿਆ। ਜੇ ਮੀਨਾ ਦੇ ਆਉਣ ਵਿੱਚ ਥੋੜ੍ਹੀ ਵੀ ਦੇਰ ਹੋ ਜਾਂਦੀ ਤਾਂ ਮੈਂ ਬੇਚੈਨ ਹੋ ਕੇ ਘਰ ਦੇ ਬਾਹਰ ਚੱਕਰ ਲਾਉਣ ਲੱਗ ਪੈਂਦਾ। ਇੰਜ ਲੱਗਦਾ ਸੀ ਜਿਵੇਂ ਮੀਨਾ ਵੀ ਸਾਰੀ ਰਾਤ ਸਵੇਰ ਹੋਣ ਦੀ ਉਡੀਕ ਕਰਦੀ ਹੋਵੇ ਤੇ ਸਵੇਰ ਹੁੰਦਿਆਂ ਹੀ ਉਹ ਬੰਗਲੇ ਵੱਲ ਭੱਜੀ ਆਉਂਦੀ, ਜਿਵੇਂ ਕਿਸੇ ਜੇਲ੍ਹ ਵਿੱਚੋਂ ਛੁੱਟ ਗਈ ਹੋਵੇ। ਇੱਕ ਦਿਨ ਮੈਂ ਸਵੇਰੇ-ਸਵੇਰੇ ਬੰਗਲੇ ਦੇ ਅੰਦਰ ਬਾਹਰ ਘੁੰਮ ਰਿਹਾ ਸੀ। ਸਵੇਰ ਦੇ ਅੱਠ ਵੱਜ ਚੁੱਕੇ ਸਨ, ਪਰ ਮੀਨਾ ਅਜੇ ਨਹੀਂ ਆਈ ਸੀ। ਰਮੇਸ਼ ਨੂੰ ਵੀ ਅਜੇ ਤੱਕ ਨਹੀਂ ਦੇਖਿਆ ਸੀ। ਮੈਂ ਕਿਸੇ ਤਰ੍ਹਾਂ ਸਵੇਰ ਦੀ ਚਾਹ ਬਣਾ ਕੇ ਪੀਤੀ, ਪਰ ਮੈਨੂੰ ਇਸ ਦਾ ਮਜ਼ਾ ਨਹੀਂ ਆਇਆ। ਮੈਨੂੰ ਮੀਨਾ ਦੀ ਬਣਾਈ ਚਾਹ ਪੀਣ ਦੀ ਆਦਤ ਪੈ ਗਈ ਸੀ। ਚਾਹ ਦਾ ਕੱਪ ਸਿੰਕ ਵਿੱਚ ਰੱਖ ਕੇ ਮੈਂ ਕੁਆਟਰ ਵੱਲ ਵਧਿਆ। ਅੰਦਰ ਕੋਈ ਹਿਲਜੁਲ ਨਾ ਦੇਖ ਕੇ ਮੈਨੂੰ ਕਿਸੇ ਅਣਹੋਣੀ ਦਾ ਡਰ ਲੱਗਾ। ਮੈਂ ਹੌਲੀ-ਹੌਲੀ ਦਰਵਾਜ਼ਾ ਧੱਕਿਆ। ਦਰਵਾਜ਼ਾ ਖੁੱਲ੍ਹ ਗਿਆ। ਅੰਦਰ ਦਾ ਨਜ਼ਾਰਾ ਦੇਖਦਿਆਂ ਹੀ ਮੇਰੇ ਹੋਸ਼ ਉੱਡ ਗਏ। ਮੀਨਾ ਜ਼ਮੀਨ 'ਤੇ ਬੇਹੋਸ਼ ਪਈ ਸੀ। ਰਮੇਸ਼ ਦਾ ਕੋਈ ਅਤਾ-ਪਤਾ ਨਹੀਂ ਸੀ। ਮੈਂ ਮੀਨਾ ਨੂੰ ਹੋਸ਼ ਵਿੱਚ ਲਿਆਉਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਉਸਨੇ ਅੱਖਾਂ ਨਹੀਂ ਖੋਲ੍ਹੀਆਂ। ਬੜੀ ਮੁਸ਼ਕਲ ਨਾਲ ਮੈਂ ਉਸਨੂੰ ਬਾਹਾਂ ਵਿੱਚ ਚੁੱਕਿਆ ਤੇ ਬੰਗਲੇ ਵਿੱਚ ਲੈ ਆਇਆ। ਉਸ ਨੂੰ ਬੈੱਡਰੂਮ ਵਿੱਚ ਪਾ ਕੇ ਏਸੀ ਚਾਲੂ ਕਰ ਦਿੱਤਾ। ਇਹ ਪਹਿਲੀ ਵਾਰ ਸੀ ਜਦੋਂ ਮੈਂ ਮੀਨਾ ਨੂੰ ਇੰਨੇ ਨੇੜਿਓਂ ਦੇਖਿਆ ਸੀ। ਉਸ ਦੀ ਮਾਸੂਮੀਅਤ ਨੂੰ ਦੇਖ ਕੇ ਮੈਂ ਆਪਣੇ ਆਪ ਨੂੰ ਰੋਕ ਨਾ ਸਕਿਆ ਤੇ ਮੈਂ ਆਪਣੇ ਹੱਥ ਨਾਲ ਮੀਨਾ ਦੇ ਮੱਥੇ ਨੂੰ ਸਲਹਾਉਣ ਲੱਗਾ। "ਸਾਹਿਬ, ਮੈਨੂੰ ਬਚਾ ਲਵੋ, ਇਹ ਰਾਖਸ਼ ਮੈਨੂੰ ਮਾਰ ਦੇਵੇਗਾ।" ਇਹ ਕਹਿ ਕੇ ਮੀਨਾ ਫਿਰ ਬੇਹੋਸ਼ ਹੋ ਗਈ। ਮੈਂ ਦਫ਼ਤਰ ਤੋਂ ਛੁੱਟੀ ਲੈ ਕੇ ਸਾਰਾ ਦਿਨ ਮੀਨਾ ਦੇ ਕੋਲ ਬੈਠਾ ਰਿਹਾ। ਤਿੰਨ ਚਾਰ ਘੰਟੇ ਬਾਅਦ ਜਦੋਂ ਮੀਨਾ ਨੂੰ ਹੋਸ਼ ਆਈ ਤਾਂ ਉਸਨੇ ਦੱਸਿਆ ਕਿ ਰਮੇਸ਼ ਅਕਸਰ ਸ਼ਰਾਬ ਪੀ ਕੇ ਉਸ ਦੀ ਕੁੱਟਮਾਰ ਕਰਦਾ ਹੈ। ਉਹ ਮੀਨਾ 'ਤੇ ਦੋਸ਼ ਲਗਾਉਂਦਾ ਹੈ ਕਿ ਵਿਆਹ ਦੇ ਇੰਨੇ ਸਾਲ ਬਾਅਦ ਵੀ ਬੱਚਾ ਨਹੀਂ ਹੋਇਆ, ਪਰ ਸੱਚਾਈ ਤਾਂ ਇਹ ਹੈ ਕਿ ਰਮੇਸ਼ ਨਪੁੰਸਕ ਹੈ। ਪਹਿਲੀ ਪਤਨੀ ਦੇ ਵੀ ਉਸਨੂੰ ਕੋਈ ਬੱਚਾ ਨਹੀਂ ਹੋਇਆ ਸੀ। ਪਰ ਰਮੇਸ਼ ਨੂੰ ਆਪਣੇ ਵਿੱਚ ਕੋਈ ਕਮੀ ਨਜ਼ਰ ਨਹੀਂ ਆਉਂਦੀ। ਉਹ ਆਪਣੇ ਆਪ ਨੂੰ ਮਰਦ ਸਮਝਦਾ ਹੈ ਤੇ ਇਸ ਤਰ੍ਹਾਂ ਆਪਣੀ ਮਰਦਾਨਗੀ ਨੂੰ ਦਰਸਾਉਂਦਾ ਹੈ। ਮੈਂ ਮੀਨਾ ਨੂੰ ਦਰਦ ਨਿਵਾਰਕ ਗੋਲੀ ਦਿੱਤੀ ਤੇ ਕੁਝ ਦੇਰ ਬਾਅਦ ਉਹ ਮੇਰੇ ਨਾਲ ਚਿਪਕ ਕੇ ਸੌਂ ਗਈ। ਮੈਂ ਵੀ ਉਸ ਨੂੰ ਆਪਣੇ ਤੋਂ ਵੱਖ ਨਹੀਂ ਕੀਤਾ। ਜਦੋਂ ਦੋ ਦਿਨਾਂ ਬਾਅਦ ਰਮੇਸ਼ ਆਇਆ ਤਾਂ ਮੈਂ ਉਸ ਨੂੰ ਬਹੁਤ ਡਾਂਟਿਆ ਤੇ ਇਹ ਵੀ ਸਮਝਾਇਆ ਕਿ ਜੇ ਮੀਨਾ ਨੇ ਪੁਲਿਸ ਕੋਲ ਸ਼ਿਕਾਇਤ ਕਰ ਦਿੱਤੀ ਤਾਂ ਉਸ ਦੀ ਨੌਕਰੀ ਵੀ ਜਾ ਸਕਦੀ ਹੈ ਤੇ ਉਸ ਨੂੰ ਜੇਲ੍ਹ ਵੀ ਜਾਣਾ ਪੈ ਸਕਦਾ ਹੈ। ਇਸ ਦਾ ਪ੍ਰਭਾਵ ਇਹ ਹੋਇਆ ਕਿ ਹੁਣ ਰਮੇਸ਼ ਨੇ ਮੀਨਾ 'ਤੇ ਹੱਥ ਉਠਾਉਣਾ ਕਾਫੀ ਘੱਟ ਕਰ ਦਿੱਤਾ ਸੀ, ਪਰ ਫਿਰ ਵੀ ਕਈ ਵਾਰ ਉਸ ਦਾ ਅੰਦਰਲਾ ਆਦਮੀ ਜਾਗ ਜਾਂਦਾ ਸੀ ਤੇ ਫਿਰ ਡਰੀ ਹੋਈ ਮੀਨਾ ਮੇਰੇ ਨਾਲ ਚਿੰਬੜ ਜਾਂਦੀ ਸੀ। ਮੇਰੀ ਛੂਹ ਜਿਵੇਂ ਉਸ ਦੇ ਸਾਰੇ ਦਰਦ ਦੀ ਦਵਾਈ ਬਣ ਚੁੱਕੀ ਸੀ। ਇੱਕ ਗੁਮਨਾਮ ਰਿਸ਼ਤਾ ਬਣ ਗਿਆ ਸੀ, ਜਿਸ ਵਿਚਕਾਰ ਕੋਈ ਸ਼ਰਤ ਨਹੀਂ ਸੀ, ਨਾ ਹੀ ਕੋਈ ਵਾਅਦਾ ਸੀ ਤੇ ਨਾ ਹੀ ਕਿਸੇ ਤਰ੍ਹਾਂ ਦੇ ਹੱਕ ਦੀ ਮੰਗ ਸੀ। ਵੇਖਦੇ-ਵੇਖਦੇ ਹੀ ਦੋ ਸਾਲ ਬੀਤ ਗਏ ਸੀ। ਮੈਨੂੰ ਆਪਣੇ ਤਬਾਦਲੇ ਦੀ ਚਿੰਤਾ ਸਤਾਉਣ ਲੱਗੀ। ਪਹਿਲੀ ਵਾਰ ਮੈਂ ਇੱਛਾ ਕੀਤੀ ਕਿ ਮੇਰੀ ਬਦਲੀ ਨਾ ਕੀਤੀ ਜਾਵੇ। ਮੈਂ ਮੀਨਾ ਤੋਂ ਦੂਰ ਨਹੀਂ ਜਾਣਾ ਚਾਹੁੰਦਾ ਸੀ। ਭਾਵੇਂ ਸਾਡੇ ਵਿਚਕਾਰ ਕੋਈ ਸਰੀਰਕ ਸੰਬੰਧ ਨਹੀਂ ਸੀ, ਪਰ ਇੱਕ ਦੂਜੇ ਨੂੰ ਦੇਖ ਕੇ ਸਾਡੀ ਮਾਨਸਿਕ ਭੁੱਖ ਪੂਰੀ ਹੋ ਜਾਂਦੀ ਸੀ। ਜਦੋਂ ਮੈਂ ਮੀਨਾ ਨੂੰ ਆਪਣੇ ਤਬਾਦਲੇ ਬਾਰੇ ਦੱਸਿਆ ਤਾਂ ਮੀਨਾ ਕੁਝ ਵੀ ਨਾ ਕਹਿ ਸਕੀ ਤੇ ਚੁੱਪ ਰਹੀ। ਅਗਲੇ ਦਿਨ ਮੀਨਾ ਨੇ ਮੈਨੂੰ ਕਿਹਾ, "ਸਾਹਿਬ, ਮੈਂ ਤੁਹਾਨੂੰ ਜਾਣ ਤੋਂ ਤਾਂ ਨਹੀਂ ਰੋਕ ਸਕਦੀ ਹਾਂ, ਪਰ ਤੁਸੀਂ ਮੈਨੂੰ ਆਪਣੀ ਕੋਈ ਨਿਸ਼ਾਨੀ ਦੇ ਕੇ ਜਾਵੋ। ਤੁਸੀਂ ਕੀ ਚਾਹੁੰਦੇ ਹੋ?" ਮੈਂ ਉਸਦੇ ਦੋਵੇਂ ਹੱਥ ਆਪਣੇ ਹੱਥਾਂ ਵਿੱਚ ਘੁੱਟ ਕੇ ਫੜ ਕੇ ਪੁੱਛਿਆ। ਮੀਨਾ ਨੇ ਕਿਹਾ, "ਕੀ ਤੁਸੀਂ ਦੇ ਸਕਦੇ ਹੋ? ਤੁਸੀਂ ਮੰਗ ਕੇ ਤਾਂ ਵੇਖੋ, ਇਹ ਮਰਦ ਦੀ ਜ਼ਬਾਨ ਹੈ ਤਾਂ ਤੁਸੀਂ ਮੂੰਹ ਨਹੀਂ ਮੋੜੋਗੇ, ਕਦੇ ਵੀ ਨਹੀਂ।" ਕਹਿ ਕੇ ਮੈਂ ਉਸਦਾ ਉਸ ਨਾਲ ਵਾਅਦਾ ਕੀਤਾ ਕਿ ਉਹ ਜੋ ਵੀ ਮੰਗੇਗੀ, ਉਹ ਉਸਨੂੰ ਮਿਲੇਗਾ। ਆਖਰਕਾਰ ਉਹੀ ਹੋਇਆ ਜਿਸ ਦਾ ਮੈਨੂੰ ਡਰ ਸੀ। ਮੇਰੇ ਤਬਾਦਲੇ ਦਾ ਹੁਕਮ ਆ ਗਿਆ। ਮੈਨੂੰ ਇੱਕ ਹਫ਼ਤੇ ਬਾਅਦ ਇੱਥੋਂ ਜਾਣਾ ਪੈਣਾ ਸੀ। ਮੈਂ ਮੀਨਾ ਨੂੰ ਕਿਹਾ, "ਤੂੰ ਕੁਝ ਨਹੀਂ ਮੰਗਿਆ। ਮੈਨੂੰ ਤੇਰੇ ਤੋਂ ਬੱਚਾ ਚਾਹੀਦਾ ਹੈ।" ਮੀਨਾ ਨੇ ਮੇਰੀਆਂ ਅੱਖਾਂ ਵਿੱਚ ਝਾਕਦੇ ਹੋਏ ਕਿਹਾ। ਮੈਂ ਇਹ ਸੁਣ ਕੇ ਹੈਰਾਨ ਰਹਿ ਗਿਆ ਤੇ ਕਿਹਾ, "ਕੀ ਤੁਸੀਂ ਹੋਸ਼ ਵਿੱਚ ਤਾਂ ਹੋ?" ਇੰਜ ਲੱਗਾ ਜਿਵੇਂ ਬਿਜਲੀ ਦੀ ਨੰਗੀ ਤਾਰ ਨੇ ਮੈਨੂੰ ਆਪ ਛੂਹ ਲਿਆ ਹੋਵੇ। ਮੀਨਾ ਨੇ ਮੈਨੂੰ ਕੁਝ ਨਾ ਕਿਹਾ ਤੇ ਚਲੀ ਗਈ। ਅਗਲੇ ਦਿਨ ਸ਼ਾਮ ਤੋਂ ਹੀ ਜ਼ੋਰਦਾਰ ਮੀਂਹ ਪੈ ਰਿਹਾ ਸੀ। ਰਮੇਸ਼ ਆਪਣੀ ਪੀਣ ਦੀ ਲਾਲਸਾ ਮਿਟਾਉਣ ਲਈ ਬਾਹਰ ਗਿਆ ਹੋਇਆ ਸੀ। ਮੀਨਾ ਪਹਿਲਾਂ ਹੀ ਰਾਤ ਦਾ ਖਾਣਾ ਤਿਆਰ ਕਰਕੇ ਚਲੀ ਗਈ ਸੀ। ਮੈਂ ਰਾਤ ਦਾ ਖਾਣਾ ਖਾਣ ਤੋਂ ਬਾਅਦ ਬੈੱਡਰੂਮ ਵੱਲ ਜਾ ਰਿਹਾ ਸੀ ਕਿ ਦਰਵਾਜ਼ੇ 'ਤੇ ਜ਼ੋਰ-ਜ਼ੋਰ ਖੜਕਾਉਣ ਦੀ ਆਵਾਜ਼ ਸੁਣੀ। ਮੈਂ ਬਾਹਰ ਦੀ ਲਾਈਟ ਆਨ ਕੀਤੀ ਤਾਂ ਮੀਨਾ ਨੂੰ ਉੱਥੇ ਖੜ੍ਹੀ ਦੇਖਿਆ। ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਾ। ਮੈਂ ਪੁੱਛਿਆ, "ਕੀ ਹੋਇਆ? ਇੰਨੀ ਦੇਰ ਰਾਤ ਕਿਉਂ ਆਈ ਹੈਂ?" "ਮੈਂ ਤੇਰੀ ਨਿਸ਼ਾਨੀ ਲੈਣ ਆਈ ਹਾਂ।" ਮੈਂ ਦਰਵਾਜ਼ਾ ਨਹੀਂ ਖੋਲ੍ਹ ਸਕਿਆ। ਸਮਾਜਿਕ ਮਾਨਤਾਵਾਂ ਨੇ ਮੇਰੇ ਪੈਰਾਂ ਵਿੱਚ ਬੇੜੀਆਂ ਪਾ ਦਿੱਤੀਆਂ। ਮੀਨਾ ਬਾਹਰ ਖੜ੍ਹੀ ਭਿੱਜ ਰਹੀ ਸੀ, ਪਰ ਅੰਦਰ ਮੇਰੇ ਦਿਲ ਤੇ ਦਿਮਾਗ ਵਿੱਚ ਜੰਗ ਚੱਲ ਰਹੀ ਸੀ। ਆਖਰ ਦਿਲ ਨੇ ਇਹ ਲੜਾਈ ਜਿੱਤ ਲਈ। ਮੈਂ ਮੀਨਾ ਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ। ਮੀਨਾ ਨੇ ਸਭ ਕੁਝ ਮੇਰੇ ਹਵਾਲੇ ਕਰ ਦਿੱਤਾ ਤੇ ਮੇਰੇ ਪਿਆਰ ਨੂੰ ਆਪਣੇ ਅੰਦਰ ਸਦਾ ਲਈ ਸੰਭਾਲ ਲਿਆ, ਜਿਵੇਂ ਕੋਈ ਮੋਤੀ ਫਿਰ ਸੀਪ ਵਿੱਚ ਕੈਦ ਹੋ ਗਿਆ ਹੋਵੇ। ਮੀਨਾ ਨੇ ਪਹਿਲੀ ਵਾਰ ਪਿਆਰ ਦੇ ਇਸ ਰੂਪ ਦਾ ਅਨੁਭਵ ਕੀਤਾ ਸੀ। ਪਹਿਲੀ ਵਾਰ ਉਸਨੂੰ ਪਤਾ ਲੱਗਾ ਕਿ ਔਰਤ-ਮਰਦ ਦਾ ਰਿਸ਼ਤਾ ਕਿੰਨਾ ਨਰਮ, ਇੰਨਾ ਮਖਮਲੀ ਹੁੰਦਾ ਹੈ। ਸ਼ਾਇਦ ਮੈਂ ਵੀ ਪਹਿਲੀ ਵਾਰ ਹੀ ਸੱਚਮੁੱਚ ਔਰਤ-ਮਰਦ ਦੇ ਰਿਸ਼ਤੇ ਦਾ ਅਨੁਭਵ ਕੀਤਾ ਸੀ।
ਇਸ ਤੋਂ ਪਹਿਲਾਂ ਤਾਂ ਸਿਰਫ ਸਰੀਰਕ ਪਿਆਰ ਹੀ ਬੁੱਝਦਾ ਰਿਹਾ ਸੀ। ਮੇਰਾ ਮਨ ਅੱਜ ਸੰਤੁਸ਼ਟ ਹੋਇਆ ਸੀ। ਅਗਲੇ ਦਿਨ ਮੈਂ ਆਪਣੀ ਨਵੀਂ ਥਾਂ ਤੇ ਚਲਾ ਗਿਆ। ਉਸ ਤੋਂ ਬਾਅਦ ਮੇਰਾ ਮੀਨਾ ਨਾਲ ਕੋਈ ਸੰਪਰਕ ਨਹੀਂ ਰਿਹਾ। ਮੈਂ ਉਸ ਨੂੰ ਮਿਲਣ ਬਾਰੇ ਕਈ ਵਾਰ ਸੋਚਿਆ, ਪਰ ਨੌਕਰੀ ਤੇ ਪਰਿਵਾਰਕ ਕਾਰਨਾਂ ਕਰਕੇ ਮੀਨਾ ਨੂੰ ਦੁਬਾਰਾ ਨਹੀਂ ਮਿਲ ਸਕਿਆ। ਅੱਜ ਦਸ ਸਾਲ ਬੀਤ ਚੁੱਕੇ ਹਨ, ਪਰ ਜਦੋਂ ਵੀ ਮੀਨਾ ਦੇ ਬਾਰੇ ਸੋਚਦਾ ਹਾਂ ਤੇ ਮੇਰੇ ਅੰਦਰ ਇੱਕ ਅਜੀਬ ਜਿਹੀ ਹਲਚਲ ਹੁੰਦੀ ਹੈ। ਦੋਸਤੋ, ਕਹਾਣੀ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਧੰਨਵਾਦ ਜੀ ਸਾਰਿਆਂ ਦਾ।